ਰੱਬ ਤੋਂ ਬਾਅਦ ਜੇਕਰ ਕਿਸੇ ਨੂੰ ਯਾਦ ਕੀਤਾ ਜਾਂਦਾ ਹੈ ਤਾਂ ਉਹ ਨੇ ਡਾਕਟਰ, ਜੋ ਕਿ ਬਿਮਾਰ ਲੋਕਾਂ ਨੂੰ ਸਿਹਤਮੰਦ ਬਣਾ ਆਪਣੇ ਘਰ ਵਾਪਸ ਭੇਜਦੇ ਨੇ। ਪਰ ਸਮਾਜ ਦੇ ਵਿੱਚ ਕੁਝ ਅਜਿਹੇ ਵੀ ਸ਼ਰਾਰਤੀ ਅਨਸਰ ਨੇ ਜੋ ਇਸ ਪੇਸ਼ੇ ਦੇ ਨਾਲ ਜੁੜੇ ਲੋਕਾਂ ਨੂੰ ਵੀ ਨਹੀਂ ਬਖਸ਼ ਰਹੇ। ਅਜਿਹੀ ਇੱਕ ਘਟਨਾ ਕਲਕੱਤਾ ਦੇ ਵਿੱਚ ਵੇਖਣ ਨੂੰ ਮਿਲੀ, ਜਿੱਥੇ ਕਿ ਇੱਕ ਮਹਿਲਾ ਡਾਕਟਰ ਦੇ ਨਾਲ ਬਲਾਤਕਾਰ ਕਰ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਦੇ ਬਾਅਦ ਪੂਰੇ ਦੇਸ਼ ਦੇ ਵਿੱਚ ਆਕਰੋਸ਼ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਥਾਂ-ਥਾਂ ਤੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਅਤੇ ਉਸ ਵਿਛੜੀ ਰੂਹ ਦੇ ਲਈ ਅੱਜ ਪਠਾਨਕੋਟ ਵਿਖੇ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ ਅਤੇ ਵਿਛੜੀ ਰੂਹ ਦੇ ਲਈ ਇਨਸਾਫ ਦੀ ਮੰਗ ਕੀਤੀ ਗਈ। ਇਸ ਸੰਬੰਧੀ ਜਦ ਡਾਕਟਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ
ਪਿਛਲੇ ਕੁਝ ਦਿਨਾਂ ਪਹਿਲੇ ਕਲਕੱਤਾ 'ਚ ਇੱਕ ਲੇਡੀ ਡਾਕਟਰ, ਜਿਹਦੀ ਉਮਰ 31 ਸਾਲ ਸੀ, ਪੀਜੀ ਕਰ ਰਹੇ ਸੀ, ਪੋਸਟ ਗ੍ਰੈਜੂਏਸ਼ਨ ਦਾ ਕੋਰਸ ਉੱਥੇ ਕਰ ਰਹੇ ਸੀ। ਉੱਥੇ ਕੁਝ ਲੋਕਾਂ ਦੁਆਰਾ ਬੜੇ ਹੀ ਮਾੜੇ ਤਰੀਕੇ ਨਾਲ ਉਹਦਾ ਕਤਲ ਕੀਤਾ ਗਿਆ ਤੇ ਨਾਲ ਉਹਦਾ ਰੇਪ ਕੀਤਾ ਗਿਆ, ਜਿਹੜਾ ਇਹ ਦਰਸਾਉਂਦਾ ਹੈ ਕਿ ਸਾਡੇ ਸਮਾਜ 'ਚ ਮਾਵਾਂ ਭੈਣਾਂ ਕਿੰਨੀਆਂ ਸੁਰੱਖਿਅਤ ਹੈਗੀਆਂ। ਜਦ ਕਿ ਇੱਕ ਡਾਕਟਰ ਜਿਹੜੀ 36 ਘੰਟੇ ਡਿਊਟੀ ਕਰਕੇ ਉੱਥੇ ਆਪਣਾ ਕੰਮ ਕਰ ਰਹੀ, ਉਹਦੇ ਨਾਲ ਇਹ ਮੰਦਭਾਗੀ ਘਟਨਾ ਹੋ ਸਕਦੀ ਹੈ ਤੇ ਆਮ ਸਮਾਜ ਵਿੱਚ ਜਿਹੜੀ ਹੈ ਮਾਂ ਭੈਣ ਕਿੰਨੀ ਸੁਰੱਖਿਅਤ ਹੈਗੀ ਹੈ, ਇਹ ਸੰਕੇਤ ਸਾਰੀ ਦੁਨੀਆ ਨੂੰ ਜਾ ਰਿਹਾ ਹੈ। ਅਸੀਂ ਇਸੀ ਰੋਸ਼ ਵਿਅਕਤ ਤਾਂ ਕਿ ਲੋਕਾਂ ਤੱਕ ਇਹ ਗੱਲ ਪਹੁੰਚੇ, ਤਾਂ ਕਿ ਡਾਕਟਰਾਂ ਨੂੰ ਸੁਰੱਖਿਆ ਮਿਲੇ, ਰਾਤ ਨੂੰ ਡਿਊਟੀ ਕਰਨ ਵਾਲੀ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਸੁਰੱਖਿਆ ਮਿਲੇ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਇੱਕ ਸੰਕੇਤਿਕ ਹੜਤਾਲ ਕੀਤੀ ਹੈ, ਜਿਹੜੀ ਕਿ ਸਾਡੇ ਸਟੇਟ ਬੋਡੀ ਦੁਆਰਾ ਆਯੋਜਿਤ ਕੀਤੀ ਗਈ ਹੈ। ਜਦੀ ਸਾਨੂੰ ਲੋੜ ਪਈ ਤੇ ਇਹ ਅੱਗੇ ਵੀ ਚਾਲੂ ਰੱਖੀ ਜਾਏਗੀ।
ਅੱਜ ਅਸੀਂ ਪੀਸੀਐਮਐਸ ਐਸੋਸੀਏਸ਼ਨ ਨੇ ਪੂਰੇ ਪੰਜਾਬ ਵਿੱਚ ਸਟ੍ਰਾਈਕ ਕੀਤੀ ਹੋਈ ਹੈ। ਜਿਹੜਾ ਬੰਗਾਲ ਵਿੱਚ ਰੇਪ ਕੇਸ ਹੋਇਆ ਇੱਕ ਡਾਕਟਰ ਦੇ ਨਾਲ, ਬੜੀ ਹੀ ਮਤਲਬ ਮੰਦਭਾਗੀ ਘਟਨਾ ਜਿਹੜੀ ਆ, ਉਹ ਸੁਣਨ 'ਚ ਹੀ ਬੜੀ ਸ਼ਰਮਨਾਕ ਲੱਗਦੀ ਹੈ। ਸਾਡੀਆਂ ਜਿਹੜੀਆਂ ਮੈਡੀਕਲ ਸੇਵਾਵਾਂ ਹੁੰਦੀਆਂ ਆ, ਪੂਰੀ ਦੁਨੀਆ ਵਿੱਚ, ਸਾਡੇ ਭਾਰਤ ਵਿੱਚ ਵੀ 24/7 ਚੱਲਦੀਆਂ ਆ। ਇੱਥੇ ਵੀ ਸਾਡੇ ਨਾਲ ਦੇ ਸਬੋਰਡੀਨੇਟ ਜਿਹੜੀਆਂ ਫੀਮੇਲ ਸਟਾਫ ਹੈ, ਦਿਨ ਰਾਤ ਇੱਥੇ ਕੰਮ ਕਰਦਾ ਹੈ। ਰਾਤ ਨੂੰ ਕਈ ਮੈਡੀਕਲ ਸਟਾਫ ਸਾਡਾ ਡਿਊਟੀ ਤੇ ਹੁੰਦਾ ਹੈ, ਪੈਰਾਮੈਡੀਕਲ ਸਟਾਫ ਹੁੰਦਾ ਹੈ। ਇਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਕਿਹਦੀ ਹੈ? ਅਸੀਂ ਹੁਣ ਸਾਡੇ ਵੀ ਇੱਥੇ ਨਿੱਤ ਮਤਲਬ ਐਮਰਜੈਂਸੀ ਦੇ ਵਿੱਚ ਕੋਈ ਨਾ ਕੋਈ ਦੁਰਘਟਨਾ ਇਹੋ ਜਿਹੀ ਹੋਈ ਰਹਿੰਦੀ ਹੈ। ਚਲੋ ਇਹ ਰੱਬ ਦਾ ਸ਼ੁਕਰ ਹੈ ਕਿ ਕੋਈ ਐਡੀ ਵੱਡਾ ਮਤਲਬ ਕਿਸੇ ਦਾ ਜੋ ਇਹ ਬੰਗਾਲ 'ਚ ਘਟਨਾ ਹੋਈ ਹੈ, ਇਦਾਂ ਦੀ ਨਹੀਂ ਹੋਈ, ਪਰ ਸਾਡੀਆਂ ਵੀ ਇੱਥੇ ਜਿਹੜੀਆਂ ਮੈਡੀਕਲ ਸਟਾਫ ਜਿਹੜਾ ਨਾਈਟ 'ਚ ਡਿਊਟੀ ਤੇ ਹੁੰਦਾ ਹੈ, ਉਹ ਬਿਲਕੁਲ ਵੀ ਸੁਰੱਖਿਅਤ ਨਹੀਂ ਹੈ। ਸਾਡੇ ਸਿਵਲ ਹਸਪਤਾਲ 'ਚ ਵੀ ਅਸੀਂ ਇੱਥੇ ਦੇਖੀਏ ਤੇ ਸਾਡੇ ਕਈ ਇੰਸੀਡੈਂਟਸ ਅਸੀਂ ਹੁਣ ਤੱਕ ਸਾਨੂੰ ਦੇਖਣ ਨੂੰ ਮਿਲ ਗਏ ਹੈ। ਕਈ ਅਸੀਂ ਨਜ਼ਰਅੰਦਾਜ਼ ਵੀ ਕਰੀਦੇ ਹੈ, ਕਈ ਅਸੀਂ ਐਡਮਿਨਿਸਟ੍ਰੇਸ਼ਨ ਦੀ ਧਿਆਨ 'ਚ ਵੀ ਲਿਆਈਦੇ ਹੈ, ਪਰ ਅੱਜ ਤੱਕ ਸਾਨੂੰ ਕਦੀ ਵੀ, ਮਤਲਬ ਹੁਣ ਤੱਕ ਕੋਈ ਵੀ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਨਹੀਂ ਹੋ ਪਾਏ, ਜਿਹੜੇ ਕਿ ਇੱਕ ਵਰਕ ਪਲੇਸ ਤੇ ਇੱਕ ਲੇਡੀਜ਼ ਲਈ ਇੱਕ ਚੰਗਾ ਮਾਹੌਲ ਜਾਂ ਇੱਕ ਚੰਗਾ ਕੰਮ, ਜੇ ਉਹਨੂੰ ਹਮੇਸ਼ਾ ਆਪਣੀ ਸਿਕਿਉਰਿਟੀ ਦੀ ਹੀ ਟੈਨਸ਼ਨ ਰਹੇਗੀ ਤੇ ਉਹ ਕੰਮ ਆਪਣਾ ਆਊਟਪੁੱਟ ਚੰਗਾ ਦੇ ਹੀ ਨਹੀਂ ਸਕਦੀ। ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਕਿਰਪਾ ਕਰਕੇ ਮੈਡੀਕਲ ਫਰਟਰਨਿਟੀ ਨੂੰ ਬਚਾਓ ਔਰ ਸਾਡੇ ਜਿਹੜੀਆਂ ਇੱਥੇ ਲੇਡੀ ਸਟਾਫ, ਫੀਮੇਲ ਸਟਾਫ ਕੰਮ ਕਰਦਾ ਹੈ, ਉਹਦੇ ਵਾਸਤੇ ਇੱਕ ਸੁਰੱਖਿਅਤ ਮਾਹੌਲ ਪੈਦਾ ਕੀਤਾ ਜਾਵੇ।
ਮੇਰਾ ਨਾਮ ਸ਼ਿਵਾਨੀ, staff nurse, civil hospital Pathankot.
Strike ਕੀਤੀ ਗਈ ਹੈ ਅੱਜ ਸਿਵਲ ਹਸਪਤਾਲ ਵਿੱਚ।
ਸਰ, ਇਹ ਸਟ੍ਰਾਈਕ ਸਭ ਨੂੰ ਪਤਾ ਹੀ ਹੈ ਕਿ ਆਰਕੇ ਕਾਲਜ ਜੋ ਹੋਇਆ ਹੈ ਕਲਕੱਤੇ ਦੇ ਵਿੱਚ, ਡਾਕਟਰ ਜਿਹੜੀ ਸੀ ਡਿਊਟੀ ਤੇ ਸੀਗੀ, ਉਹਨਾਂ ਨਾਲ ਹੈਵਾਨੀਅਤ ਕੀਤੀ ਗਈ। ਉਸ ਤੋਂ ਬਾਅਦ ਕੱਲ੍ਹ ਜਿਹੜੀ ਉੱਤਰਾਖੰਡ 'ਚ ਹੋਈ ਹੈ ਸਟਾਫ ਨਰਸ ਨਾਲ, ਇਹ ਉਸ ਨੂੰ ਲੈ ਕੇ ਸਾਡੇ ਪੈਰਾਮੈਡੀਕਲ ਸਟਾਫ ਤੇ ਮੈਡੀਕਲ ਸਟਾਫ ਸਾਰੇ ਸਟ੍ਰਾਈਕ ਤੇ ਬੈਠੇ ਹੈ। ਅਸੀਂ ਉਸ ਤੇ 2 ਘੰਟੇ ਦੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿ ਜੇ ਸਾਡੀ ਫੀਮੇਲਸ ਦੀ ਸੇਫਟੀ ਨਹੀਂ ਹੈ ਤੇ ਫਿਰ ਅਸੀਂ ਵੀ ਡਿਊਟੀਆਂ ਤੇ ਡਿਊਟੀਆਂ ਕਿੱਦਾਂ ਨਿਭਾਵਾਂਗੇ? ਸਾਡੀ ਸਰਕਾਰ ਅੱਗੇ ਅਪੀਲ ਹੈ, ਜਿਹੜੇ ਹੈਵਾਨੀਅਤ ਫੈਲਾ ਰਹੇ ਹੈ ਉਹਨਾਂ ਨੂੰ ਛੇਤੀ ਤੋਂ ਛੇਤੀ ਉਹਨਾਂ ਤੇ ਐਕਸ਼ਨ ਲਿਆ ਜਾਏ ਔਰ ਜਿਹਨੇ ਇਹ ਹੈਵਾਨੀਅਤ ਕੀਤਾ ਉਹਨੂੰ ਛੇਤੀ ਤੋਂ ਛੇਤੀ ਫਾਂਸੀ ਦਿੱਤੀ ਜਾਏ।
ਦੂਜੇ ਪਾਸੇ ਜਦ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਆਏ ਮਰੀਜ਼ਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਆਏ ਹਨ, ਪਰ ਹਸਪਤਾਲ ਦੇ ਵਿੱਚ ਡਾਕਟਰ ਦੀ ਹੜਤਾਲ ਹੋਣ ਕਾਰਨ ਉਹਨਾਂ ਨੂੰ ਬਿਨਾਂ ਇਲਾਜ ਦੇ ਵਾਪਸ ਜਾਣਾ ਪੈ ਰਿਹਾ ਹੈ।
ਅਸੀਂ ਸਰ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਪਰਸੋਂ ਚੌਥ ਦਾ ਲਟਕਾਇਆ ਹੈ ਤੇ ਅੱਜ ਅਸੀਂ ਆਏ ਹਾਂ, 10 ਵਜੇ ਦੇ ਬੁਲਾਇਆ ਸਾਨੂੰ, 10 ਵਜੇ ਦੇ ਅਸੀਂ ਆ ਚੁੱਕੇ ਹਾਂ ਤੇ ਪਰ ਇਹਨਾਂ ਨੇ ਹੜਤਾਲ ਕੀਤੀ ਡਾਕਟਰ ਸਾਹਿਬ ਨੇ, ਸਾਨੂੰ ਅੱਜ ਬੁਲਾਏ। ਕੱਲ੍ਹ ਵੈਸੇ 15 ਅਗਸਤ ਦੀ ਛੁੱਟੀ ਤੇ ਪਰਸੋਂ ਫਿਰ ਛੁੱਟੀ ਹੋਣੀ, ਕੱਲ੍ਹ ਸ਼ਨੀਵਾਰ ਹਾਫ ਡੇ ਹੋਣਾ ਤੇ ਸਾਨੂੰ ਅੱਜ ਤੋਂ ਬੁਲਾਇਆ ਤੇ ਪਰ ਅੱਜ ਕੰਮ ਨਹੀਂ ਹੋਇਆ ਸਾਡਾ।
ਕੀ ਗੱਲਬਾਤ ਕੀ ਹੈਗੀ ਤੁਹਾਡੇ ਪੇਸ਼ੈਂਟ ਨੂੰ?
ਆਹ ਇਹਦੇ ਨਾ ਪੇਟ ਦੇ ਵਿੱਚ ਪਾਣੀ ਨਾ ਭਰੋ ਗਿਆ ਤੇ ਅੱਜ ਲੋਕ ਕਿਹਾ ਸੀ ਉਹਨਾਂ ਨੇ ਕਿ ਪਾਣੀ ਨਿਕਲ ਜਾਏਗਾ ਅੱਜ ਪੇਟ। ਸਾਰੇ ਅਸੀਂ ਟੈਸਟ ਟੁਸਟ ਕਰਵਾ ਲਏ ਦੇ ਆ ਤੇ ਅੱਜ ਦੀ ਡੇਟ ਦਿੱਤੀ ਸਾਨੂੰ ਤੇ ਅੱਜ ਸਟ੍ਰਾਈਕ ਤੇ ਹੈ, ਇਸ ਕਰਕੇ ਸਾਡਾ ਹਾਲੇ ਕੰਮ ਨਹੀਂ ਹੋ ਪਾਇਆ। ਅਸੀਂ ਡਾਕਟਰ ਦੇ ਗੇਟ ਦੇ ਬਾਹਰ ਖੜ੍ਹੇ ਹਾਂ।
ਸਾਡੀ ਟੀਮ ਵੱਲੋਂ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਐਸਐਮਓ ਸੁਨੀਲ ਚੰਦ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸਿਵਲ ਹਸਪਤਾਲ ਦੇ ਵਿੱਚ OPD ਬੰਦ ਹੋਣ ਦੇ ਚਲਦੇ ਉਹਨਾਂ ਵੱਲੋਂ ਐਮਰਜੈਂਸੀ ਵਿਖੇ ਸਾਰੀਆਂ ਹੀ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਤਾਂ ਕਿ ਮਰੀਜ਼ਾਂ ਦੀ ਖੱਜਲ ਖੁਆਰੀ ਨਾ ਹੋ ਸਕੇ। ਸਰ, ਅੱਜ ਸਟ੍ਰਾਈਕ ਹੈਗੀ ਹੈ ਜੀ, ਕੀ ਕਹਿਣਾ ਹੈ?
ਵੈਸਟ ਬੰਗਾਲ ਵਿੱਚ ਸਾਡੇ ਰੈਜ਼ੀਡੈਂਟ ਡਾਕਟਰ ਨਾਲ ਹੋਏ ਅਨਿਆਏ ਦੇ ਚਲਦੇ ਅੱਜ ਸਾਡੇ ਸਿਵਲ ਹਸਪੀਟਲ ਵਿਖੇ ਪੀਸੀਐਮਐਸ ਐਸੋਸੀਏਸ਼ਨ ਨੇ OPD ਸੇਵਾਵਾਂ ਬੰਦ ਰੱਖੀਆਂ ਹੈਗੀਆਂ। ਇਸ ਤੋਂ ਇਲਾਵਾ ਮੈਂ ਪੇਸ਼ੈਂਟਸ ਨੂੰ ਇਹ ਅਪੀਲ ਕਰਾਂਗਾ ਕਿ ਜੇ ਕਿਸੇ ਪੇਸ਼ੈਂਟ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਹੈਗੀ ਹੈ ਤੇ ਉਹ ਐਮਰਜੈਂਸੀ ਜਾ ਸਕਦਾ ਹੈਗਾ। ਐਮਰਜੈਂਸੀ ਸੇਵਾਵਾਂ ਤੇ ਜੱਚਾ ਬੱਚਾ ਸੇਵਾਵਾਂ ਜਿਹੜੀਆਂ ਸੁਚਾਰੂ ਢੰਗ ਪਹਿਲੇ ਦੀ ਤਰ੍ਹਾਂ ਇਹ ਚੱਲ ਰਹੀਆਂ।